ਕੱਲ ਰਾਤ ਦਾ ਜਿਹੜਾ ਸਾਡਾ ਸਟੇ ਸੀਗਾ, ਉਹ ਇਸ ਹੋਟਲ ਦੇ ਵਿੱਚ ਸੀ। ਸਾਈਕਲਾਂ ਆਪਾਂ ਇੱਥੇ ਲਾਤੀਆਂ ਸੀਗੀਆਂ ਤੇ ਉੱਪਰ ਜਿਹੜਾ ਸੀਗਾ ਜਾ ਕੇ ਆਪਾਂ ਪੈ ਗਏ ਸੀਗੇ। ਦੋ ਸਾਈਕਲਾਂ ਇੱਧਰ ਲਾਈਆਂ ਸੀਗੀਆਂ, ਦੋ ਸਾਈਕਲਾਂ ਇੱਧਰ ਲਾਤੀਆਂ ਸੀਗੀਆਂ ਜੀ ਲੋਕ ਲਾ ਕੇ। ਤੇ ਜੇ ਗੱਲਬਾਤ ਕਰੀਏ, ਇੱਥੇ ਆਪਾਂ ਰਾਤ ਕੱਟੀ ਸੀ ਤੇ ਇਹ ਹੋਟਲ ਸਾਨੂੰ ਕਿਸੇ ਨੇ ਕਰਾ ਕੇ ਦਿੱਤਾ ਸੀਗਾ ਜੀ। ਤੇ ਬਸ ਹੁਣ ਅੱਜ ਅਸੀਂ ਰਾਮੇਸ਼ਵਰਮ ਦੇ ਵਿੱਚ ਆ। ਰਾਮੇਸ਼ਵਰਮ ਤੋਂ ਅਸੀਂ ਤਕਰੀਬਨ ਅੱਜ ਜਾਣਾ ਜੀ dhanushkodi ਵੱਲ। Dhanushkodi ਜਿਹੜਾ ਹੈਗਾ ਤਕਰੀਬਨ ਇੱਥੋਂ ਪੈ ਜਾਂਦਾ ਜੀ ਆਪਣਾ ਲਗਭਗ ਅਠਾਰਾਂ ਤੋਂ ਉੱਨੀ ਕਿਲੋਮੀਟਰ, ਜਿੱਥੇ ਸਾਨੂੰ ਲੱਗਦਾ ਤਕਰੀਬਨ ਡੇਢ ਦੋ ਘੰਟਾ ਲੱਗ ਜਾਏਗਾ ਜੀ ਜਾਣ ਨੂੰ, ਫਿਰ ਡੇਢ ਦੋ ਘੰਟਾ ਆਉਣ ਨੂੰ ਲੱਗ ਜਾਏਗਾ। ਵਾਪਸੀ ਦੇ ਵਿੱਚ ਦੇਖਦੇ ਆ ਜੀ ਕੀ ਹਿਸਾਬ ਕਿਤਾਬ ਬਣਦਾ, ਕੀ ਹਿਸਾਬ ਕਿਤਾਬ ਨਹੀਂ ਬਣਦਾ, ਵਾਪਸ ਆ ਪਾਉਂਦੇ ਆ ਜਿਹੜਾ ਹੈਗਾ ਆਪਾਂ ਰਾਮੇਸ਼ਵਰਮ ਤੋਂ ਅੱਗੇ ਜਾ ਪਾਉਂਦੇ ਆ ਜਾਂ ਨਹੀਂ। ਪਹਿਲੇ ਤਾਂ ਚੱਲਦੇ ਆ ਜੀ ਹੁਣ ਮੰਦਿਰ ਤੇ ਮੱਥਾ ਟੇਕਣਾ ਹੈਗਾ। ਪਹਿਲੇ ਚੱਲਦੇ ਆ ਜੀ ਮੰਦਿਰ 'ਚ ਮੱਥਾ ਟੇਕਣਾ ਹੈਗਾ ਰਾਮੇਸ਼ਵਰਮ ਦੇ ਵਿੱਚ। ਰਾਮੇਸ਼ਵਰਮ ਜਿਹੜਾ ਹੈਗਾ ਆਪਣਾ ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਰਾਮੇਸ਼ਵਰਮ ਵੀ ਹੈ ਜੀ ਤੇ ਜੋਤਿਰਲਿੰਗ ਵੀ ਹੈਗਾ ਇੱਥੇ। ਉਸ ਤੋਂ ਬਾਅਦ ਜੇ ਗੱਲਬਾਤ ਕਰੀਏ, ਬਾਅਦ ਦਾ ਜਿਹੜਾ ਹੈਗਾ ਸਾਰਾ ਪ੍ਰੋਸੈਸ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦਿਖਾਵਾਂਗੇ। ਬਣੇ ਰਹੋ ਵਲੋਗ ਦੇ ਨਾਲ, ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਇਸ ਵੀਡੀਓ ਨੂੰ ਜਿਹੜਾ ਬਣੇ ਰਹੋ ਵਲੋਗ ਦੇ ਨਾਲ ਜੀ। ਇਸ ਵਲੋਗ ਨੂੰ ਇੱਥੋਂ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸ਼ਹਿਰ ਰਾਮੇਸ਼ਵਰਮ ਦੇ ਇੱਕ ਏਰੀਏ ਬੱਸ ਸਟੈਂਡ ਦੇ ਕੋਲੋਂ ਹੋਟਲ ਵਿਨਾਇਕਾ ਦੇ ਬਾਹਰ ਇਸ ਟਾਈਮ ਅਸੀਂ ਹੈਗੇ ਹਾਂ ਤੇ ਸ਼ੁਰੂ ਕਰਦੇ ਹਾਂ ਜੀ ਇੱਥੋਂ ਦੀ ਵਲੋਗ ਤੇ ਅੱਜ ਦਿਖਾਉਂਦੇ ਹਾਂ ਜੀ ਸੋਹਣੇ ਸੋਹਣੇ ਨਜ਼ਾਰੇ। ਤੇ ਹੁਣ ਕੰਨਿਆ ਕੁਮਾਰੀ ਵੱਲ ਵੀ ਜਾਣਾ ਹੈ ਆਪਾਂ ਅੱਜ ਹੀ, ਦੇਖਦੇ ਹਾਂ ਕੀ ਪਤਾ ਆਪਾਂ ਚੱਲੇ ਉਧਰ ਨੂੰ ਪਾ ਦਈਏ ਜੀ ਦਰਸ਼ਨ ਦੀਦਾਰ ਕਰਕੇ ਮੰਦਿਰ ਦੇ। ਤੇ ਅੱਜ dhanushkodi ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਣੇ ਰਹੋ, ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਚੈਨਲ ਦੇ ਥੱਲੇ ਹਾਈਪ ਦਾ ਬਟਨ ਹੈਗਾ, ਉਹਨੂੰ ਵੀ ਜ਼ਰੂਰ ਦੱਬ ਦਿਓ ਤੇ ਘੰਟੀ ਜ਼ਰੂਰ ਦੱਬ ਦਿਆ ਕਰੋ ਤਾਂ ਜੋ ਵੀਡੀਓ ਉੱਤੇ ਆਵੇ ਤਾਂ ਕਲਿੱਕ ਕਰਕੇ ਫਟਾਫਟ ਤੁਸੀਂ ਦੇਖ ਸਕੋ। ਇੱਧਰਲੇ ਪਾਸੇ ਰਾਤ ਵਿਆਹ ਹੋਈ ਜਾਂਦਾ ਸੀਗਾ, ਸਾਹਮਣੇ ਮੰਦਿਰ ਹੈ ਜੀ। ਤੇ ਰਾਤ ਨੂੰ ਜਿਹੜਾ ਹੈਗਾ ਪੂਰੀ ਰਾਤ ਇੱਥੇ ਢੋਲ ਨਗਾੜੇ ਡੀਜੇ ਵੱਜਦੇ ਰਹੇ, ਪਰ ਆਪਾਂ ਜਿਸ ਹਿਸਾਬ ਨਾਲ ਥੱਕੇ ਹੋਏ ਸੀ ਕੱਲ੍ਹ ਇੱਕ ਸੌ ਤੀਹ ਕਿਲੋਮੀਟਰ ਸਾਈਕਲ ਚਲਾ ਕੇ, ਤੇ ਸਾਡਾ ਜਿਹੜਾ ਸਰੀਰ ਸੀਗਾ ਪੈਂਦਿਆਂ ਹੀ ਸੋ ਗਿਆ। ਤੇ ਰਾਤ ਅਸੀਂ ਫਿਰ ਚਿੱਤ ਹੀ ਹੋ ਗਏ ਸੀਗੇ ਇੱਕਦਮ। ਦਿਨ ਦਾ ਸਭ ਤੋਂ ਪਹਿਲਾ ਕੰਮ ਹੈ ਜੀ ਇਹ ਬੈਗ ਆਪਣੇ ਸਾਈਕਲ ਤੇ ਬੰਨ੍ਹਣਾ। ਬੈਗ ਗਿਆ ਬੰਨਿਆ ਤੇ ਹੁਣ ਸਭ ਤੋਂ ਪਹਿਲੇ ਚੱਲਦੇ ਹਾਂ ਜੀ ਕੁਝ ਖਾਣ ਪੀਣ। ਤੇ ਖਾਣ ਪੀਣ ਬੜਾ ਜ਼ਰੂਰੀ ਹੈ ਜੀ, ਜਿਵੇਂ ਗੱਡੀ ਨੂੰ ਪੈਟਰੋਲ ਚਾਹੀਦਾ, ਸਰੀਰ ਨੂੰ ਖਾਣਾ ਚਾਹੀਦਾ। ਕੱਲ ਰਾਤ ਦੀ ਰੋਟੀ ਵੀ ਇੱਥੋਂ ਹੀ ਖਾਧੀ ਸੀਗੀ ਤੇ ਅੱਜ ਦਿਨ ਦੀ ਰੋਟੀ ਵੀ ਇੱਥੋਂ ਹੀ ਖਾਵਾਂਗੇ ਜੀ, ਰਾਜਸਥਾਨੀ ਢਾਬੇ ਤੋਂ। ਪੰਜਾਬੀ ਢਾਬਾ ਆ ਗਏ ਜੀ ਖਾਣ। ਸਾਰੀਆਂ ਡਿਸ਼ਾਂ, ਵੈਰਾਈਟੀਆਂ, ਸਾਰਾ ਕੁਝ ਇੱਥੇ ਮਿਲ ਜਾਂਦਾ ਜੀ ਈਜ਼ੀਲੀ। ਇੱਥੋਂ ਹੀ ਖਾਵਾਂਗੇ ਅੱਜ।
ਸਾਰੇ ਹੋ ਗਏ ਜੀ ਤਿਆਰ ਬਰ ਤਿਆਰ ਤੇ ਹੁਣ ਆਪਾਂ ਜਾਣਾ ਜੀ ਧਨੁਸ਼ਕੋਡੀ ਵੱਲ। ਤੇ ਆਪਾਂ ਗੱਲਬਾਤ ਕਰੀਏ, ਧਨੁਸ਼ਕੋਡੀ ਇੱਥੋਂ ਹੀ ਤਕਰੀਬਨ ਉੱਨੀ ਕਿਲੋਮੀਟਰ ਹੈਗਾ। ਖਾਣਾ ਦਾਣਾ ਜਿਹੜਾ ਹੈਗਾ ਆਪਾਂ ਇੱਥੋਂ ਖਾ ਲਿਆ ਜੀ ਇਸ ਢਾਬੇ ਤੋਂ ਉੱਤੋਂ। ਇਹ ਦੇਖ ਸਕਦੇ ਹੋ ਜੀ ਢਾਬਾ, ਤੁਹਾਨੂੰ ਪਤਾ ਹੀ ਹੈ। ਜੇ ਆਓ ਰਾਮੇਸ਼ਵਰਮ, ਇੱਥੋਂ ਖਾ ਸਕਦੇ ਹੋ, ਵਧੀਆ ਟੇਸਟ ਵੀ ਹੈ ਤੇ ਅ, ਜਾਇਜ਼ ਪੈਸੇ ਵੀ ਲੈ ਲੈਂਦੇ ਆ। ਠੀਕ ਹੈ, ਮਤਲਬ ਕਹਿਣ ਦੀ ਗੱਲ ਇਹ ਹੈ। ਤੇ ਹੁਣ ਚੱਲੀਏ ਫਿਰ। ਚਲੋ ਜੀ, ਚਲੋ ਜੀ, ਚਲੋ। अच्छा चलता हूँ, दुआओं में याद रखना। ਆ ਗਏ ਜੀ ਮੇਨ ਧਨੁਸ਼ਕੋਡੀ ਵਾਲੇ ਹਾਈਵੇ ਤੇ ਜੀ। ਇਹ ਸਿੱਧਾ ਜਾਂਦਾ ਜੀ ਧਨੁਸ਼ਕੋਡੀ, ਤਕਰੀਬਨ ਉੱਨੀ ਕਿਲੋਮੀਟਰ ਇੱਥੋਂ ਦੀ ਹੈਗਾ ਤੇ ਹੋਰ ਸਾਨੂੰ ਲੱਗਦਾ ਹੈ ਡੇਢ ਘੰਟਾ ਲੱਗੇਗਾ ਮੇਨ ਜਗ੍ਹਾ ਤੇ ਪਹੁੰਚਣ ਵਾਸਤੇ ਜੀ। ਖਿੱਚ ਲਈਆਂ ਸਾਈਕਲਾਂ ਜੀ ਅਸੀਂ ਵੀ। ਤਕਰੀਬਨ ਧਨੁਸ਼ਕੋਡੀ ਰਹਿ ਗਿਆ ਜੀ ਆਪਣਾ ਅੱਠ ਕਿਲੋਮੀਟਰ। ਅੱਠ ਕਿਲੋਮੀਟਰ ਬਾਅਦ ਜਿਹੜਾ ਹੈਗਾ ਅਸੀਂ ਪਹੁੰਚਾਂਗੇ ਜੀ ਆਪਣਾ ਧਨੁਸ਼ਕੋਡੀ। ਫਿਰ ਉਸ ਤੋਂ ਅਗਾਂਹ ਹੋਰ ਜਾਣਾ ਜੀ ਅਰਿਚਲ ਮੁਨਾਈ, ਜਿੱਥੇ ਉਹ ਪੁਆਇੰਟ ਦੇਖਣ ਨੂੰ ਮਿਲਦਾ ਹੈਗਾ ਆਪਣਾ, ਜਿੱਥੇ ਦੋ ਸਮੁੰਦਰ ਇੱਧਰ ਉੱਧਰ ਮਿਲਣੇ ਸ਼ੁਰੂ ਹੋ ਜਾਂਦੇ। ਧਨੁਸ਼ਕੋਡੀ ਤੋਂ ਸ਼ੁਰੂ ਹੋ ਜਾਂਦਾ, ਅਰਿਚਲ ਮੁਨਾਈ ਲਾਸਟ ਪੁਆਇੰਟ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਉੱਥੇ ਪਹੁੰਚ ਜਾਂਗੇ। ਉਸ ਤੋਂ ਪਹਿਲੇ ਥੋੜੀ ਦੇਰ ਬਹਿ ਜੰਨੇ ਆ ਜੀ, ਵੇਟ ਕਰਦੇ ਆ। ਸੰਦੀਪ ਵੀ ਆਈ ਜਾਂਦਾ ਹੈਗਾ ਪਿੱਛੇ, ਉਹ ਆ ਗਿਆ ਜੀ। ਉੱਥੇ ਜਾ ਕੇ ਤੁਹਾਨੂੰ ਸਾਰਾ ਦਿਖਾਵਾਂਗੇ ਜੀ, ਹੋ ਸਕਿਆ ਤਾਂ ਨਹਾ ਵੀ ਲਵਾਂਗੇ ਜੀ ਪਾਣੀ 'ਚ। ਸੱਜੇ ਹੱਥ ਜਿਹੜਾ ਤੁਸੀਂ ਸਾਰਾ ਦੇਖਦੇ ਹੋ ਜੀ, ਉਹ ਹੈਗਾ ਆਪਣਾ ਇੰਡੀਅਨ ਓਸ਼ਨ। ਖੱਬੇ ਹੱਥ ਜਿੰਨਾ ਵੀ ਸਮੁੰਦਰ ਹੈ, ਉਹ ਸਾਰਾ ਹੈਗਾ ਬੇ ਆਫ ਬੰਗਾਲ। ਅੱਗੇ ਜਾ ਕੇ ਅਰਿਚਲ ਮੁਨਾਈ 'ਚ ਇਹ ਦੋਨੋਂ ਸਮੁੰਦਰ ਜਿਹੜੇ ਹੈਗੇ ਮਿਲ ਜਾਂਦੇ ਨੇ ਜੀ। ਸਾਰਾ ਨਜ਼ਾਰਾ ਦਿਖਾਵਾਂਗੇ ਜੀ, ਬਣੇ ਰਹੋ ਵਲੋਗ ਦੇ ਨਾਲ। ਤੇ ਧਨੁਸ਼ਕੋਡੀ ਤਕਰੀਬਨ ਛੇ ਕਿਲੋਮੀਟਰ ਤੇ ਜਿਹੜੀ ਮੇਨ ਜਗ੍ਹਾ ਅਰਿਚਲ ਮੁਨਾਈ, ਉਹ ਤਕਰੀਬਨ ਦਸ ਕਿਲੋਮੀਟਰ ਪਈ ਹੈ ਜੀ ਇੱਥੋਂ ਦੀ। ਪਾਣੀ ਪੂਣੀ ਪੀ ਲੈਂਦੇ ਆ। ਗਰਮੀ ਬਹੁਤ ਜ਼ਿਆਦਾ, ਤਪਦੀ ਗਰਮੀ ਹੈ ਜੀ, ਬਾਹਲੀ ਕਸੂਤੀ ਗਰਮੀ ਹੈ ਜੀ। ਇਹ ਚੀਕਾਂ ਕਢਾ ਦਿੰਦੀ ਹੈ ਕਈ ਵਾਰੀ ਇਨਸਾਨ ਦੀਆਂ। ਪੀਣ ਦਾ ਪਾਣੀ ਦਾ ਪ੍ਰਬੰਧ ਬਹੁਤ ਜ਼ਰੂਰੀ ਹੈ ਜੀ, ਆਪਣੇ ਨਾਲ ਲੈ ਕੇ ਤੁਰੋ। ਅਸੀਂ ਜਿੰਨਾ ਲੈ ਕੇ ਤੁਰੇ ਸੀ, ਸਾਰਾ ਪੀ ਗਏ। ਕੋਈ ਦੁਕਾਨ ਵੀ ਹੈ ਨਹੀਂ ਗੀ ਇੱਥੇ ਜਿੱਥੋਂ ਪਾਣੀ ਮਿਲ ਸਕੇ। ਇਹ ਜਿਹੜਾ ਅਠਾਰਾਂ ਕਿਲੋਮੀਟਰ ਦਾ ਪੈਚ ਹੈ ਜੀ, ਸਤਾਰਾਂ ਅਠਾਰਾਂ ਕਿਲੋਮੀਟਰ ਦਾ, ਉੱਤੇ ਬਹੁਤ ਘੱਟ ਦੁਕਾਨਾਂ ਹੀ ਆਉਂਦੀਆਂ ਨੇ ਜੀ। ਹੁਣ ਆਹ ਇੱਕ ਝੁੱਗੀਆਂ ਜਿਹੀਆਂ ਆਈਆਂ, ਸ਼ਾਇਦ ਇਹ ਪਾਣੀ ਪੂਣੀ ਵੇਚਦੇ ਹੋਣਗੇ। ਦੇਖਦੇ ਹਾਂ, ਮਿਲਦਾ ਤਾਂ ਪੀਂਦੇ ਆ ਜੀ ਇਹਨਾਂ ਕੋਲੋਂ ਲੈ ਕੇ ਪਾਣੀ। ਜਲ ਸ਼ੈੱਡ ਪਾਇਆ ਹੋਇਆ ਇਹਨਾਂ ਨੇ ਜੀ। ਇੱਕ ਦੁਕਾਨ ਆਈ ਹੈ ਜੀ। ਅੰਮਾ, ਠੰਡਾ ਪਾਣੀ, ਠੰਡਾ।
சந்தா எடுத்து போடலையே.
ਦੇ ਦਿਓ ਜੀ, ਦੇ ਦਿਓ।
கூல் ட்ரிங்க்ஸ் வேணுமா? Cool drinks, cool drinks, mango colour.
ਨਾ, ਪੀ ਲਿਆ ਪਾਣੀ ਤੇ ਹੁਣ ਅੱਗੇ ਵੱਲ ਨੂੰ ਚੱਲ ਰਹੇ ਹਾਂ ਜੀ। ਰੇਟ ਵਾਹਵਾ ਹੈ ਜੀ ਇੱਥੇ ਪਾਣੀ ਦਾ, ਚਾਲੀ ਰੁਪਈਆਂ ਦੀ ਬੋਤਲ। ਕਾਫੀ ਦੂਰ ਲੈ ਕੇ ਆਉਂਦੇ ਨੇ, ਤਾਂ ਕਰਕੇ ਰੇਟ ਥੋੜਾ ਜਿਹਾ ਹੋ ਜਾਂਦਾ। ਆਹ ਦੇਖੋ ਜੀ, ਆਹ ਪਏ ਨਾਰੀਅਲ ਪੀਤੇ ਹੋਏ, ਕਿੱਡਾ ਹੀ ਪਿਆ, ਕਿੱਡਾ ਹੀ ਪੈਪ ਪੂਪ ਸਾਰੇ ਉਵੇਂ ਹੀ ਇੱਥੇ ਪਏ ਹੋਏ ਨੇ ਜੀ। ਆਹ ਇੱਕ ਕੈਫੇ ਜਿਹਾ ਆਇਆ ਹੈ।
ਤੇ ਗੱਲਬਾਤ ਕਰੀਏ ਜੀ, ਇੱਥੇ ਹਰੇਕ ਚੀਜ਼ ਮਹਿੰਗੀ ਹੈ। ਚਾਲੀ ਰੁਪਈਆਂ ਦੀ ਪਾਣੀ ਦੀ ਬੋਤਲ ਮਿਲਦੀ ਹੈ। ਕੋਈ ਖਾਣ ਪੀਣ ਦਾ ਪੈਕਟ ਲੈ ਲੈਂਦੇ ਹੋ ਜਾਂ ਕੋਈ ਖਾਣ ਨੂੰ ਲੈ ਲੈਂਦੇ, ਉਹ ਵੀ ਥੋੜ੍ਹਾ ਮਹਿੰਗਾ ਵਾ, ਕਿਉਂਕਿ ਪਹਿਲੇ ਇਹ ਇੰਨਾ ਟੂਰਿਸਟਿਕ ਤੇ ਪੋਪੂਲਰ ਏਰੀਆ ਨਹੀਂ ਸੀਗਾ। ਹੁਣ ਇਹ ਵਾਹਵਾ ਪੋਪੂਲਰ ਹੋ ਗਿਆ, ਕਾਫੀ ਟੂਰਿਸਟਿਕ ਏਰੀਆ ਬਣ ਗਿਆ ਜੀ ਇਹ, ਜਿਹਦੇ ਕਰਕੇ ਜਿਹੜਾ ਲੋਕ ਹੈਗੇ ਇੱਥੇ ਵਾਹਵਾ ਪੈਸੇ ਛਾਪਦੇ ਆ ਜੀ ਟੂਰਿਸਟਾਂ ਤੋਂ। ਵਧੀਆ, ਛਾਪਣੇ ਵੀ ਚਾਹੀਦੇ ਨੇ, ਪਰ ਗੰਦਗੀ ਨਹੀਂ ਮਚਾਉਣੀ ਚਾਹੀਦੀ, ਜਿਵੇਂ ਕਈ ਵਾਰੀ ਟੂਰਿਸਟ ਆ ਕੇ ਇੱਥੇ ਗੰਦ ਮਚਾ ਜਾਂਦਾ। ਜਦੋਂ ਕਦੀ ਸੋਹਣਾ ਜਿਹਾ ਟਿਕਾਣਾ ਦੇਖ ਲੈਂਦੇ ਨੇ ਸਾਈਕਲ, ਆਪਣੇ ਆਪ ਹੀ ਬ੍ਰੇਕ ਮਾਰ ਲੈਂਦੇ, ਅਸੀਂ ਆਪ ਨਹੀਂ ਮਾਰਦੇ। ਟਿਕਾਣਾ ਕਿੰਨਾ ਸੋਹਣਾ ਹੈਗਾ ਦਿਖਾਨਾ, ਆਹ ਦੇਖੋ ਜੀ, ਜਮਾਂ ਨੀਲੇ ਪਾਣੀ ਵਾਲਾ ਸਮੁੰਦਰ, ਜਿਵੇਂ ਆਪਾਂ ਦੇਖਦੇ ਸੀ ਜੀ ਨਿਕੋਬਾਰ ਆਈਲੈਂਡ ਦੇ ਵਿੱਚ, ਉੱਥੇ ਬਾਹਲਾ ਨੀਲਾ ਸੀ, ਨੀਲਾ ਇੱਥੇ ਵੀ ਹੈ। ਆਹ ਦੇਖੋ ਜੀ, ਆਹ ਉਹੀ ਜਿੱਦਾਂ ਹੱਡੀਆਂ ਜੀਆਂ ਹੁੰਦੀਆਂ ਮਰੀਨ ਲਾਈਫ, ਉਹ ਤਿਆਰ ਆ ਸਮੁੰਦਰ। ਕੋਈ ਵੀ ਹੈ ਨਹੀਂ, ਕੋਈ ਵੀ ਹੈ ਨਹੀਂ ਸਮੁੰਦਰ ਤੇ ਜੀ। ਇਸ ਬੀਚ ਤੇ ਇੰਨਾ ਸਾਫ ਸੁਥਰਾ ਪਿਆ। ਇਹ ਆ ਗਈ ਲਹਿਰ, ਕਰ ਲਈਏ ਪੈਰ ਗਿੱਲੇ, ਭਿਓ ਲਈਏ, ਇਹ ਭਿਓ ਲਏ। ਆਏ ਹਾਏ ਹਾਏ ਹਾਏ, ਵਾਹ ਜੀ ਵਾਹ, ਬਾਹਲਾ ਠੰਡਾ ਪਾਣੀ, ਨਜ਼ਾਰਾ ਆ ਗਿਆ ਜੀ। ਵਾਹ ਜੀ ਵਾਹ। ਆਪਣੇ ਵੱਲ ਹੀ ਖਿੱਚ ਕੇ ਲੈ ਜਾਂਦਾ ਪਾਣੀ, ਪੂਰਾ ਐਂ ਠੰਡਾ ਪਾਣੀ ਹੈ। ਅੱਜ ਆਪਾਂ ਜ਼ਿੰਦਗੀ ਦੇ ਵਿੱਚ ਇੰਡੀਅਨ ਓਸ਼ਨ ਵੀ ਦੇਖ ਲਿਆ। ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਮੇਰੇ ਪਿੱਛੇ ਦੇਖ ਰਹੇ ਹੋ, ਇਹ ਸਾਰਾ ਦਾ ਸਾਰਾ ਹੈਗਾ ਜੀ ਆਪਣਾ ਇੰਡੀਅਨ ਓਸ਼ਨ। ਇਹ ਆ ਜੀ ਸਾਰਾ ਇੰਡੀਅਨ ਓਸ਼ਨ ਹੈ ਜੀ ਇਹ। ਇਧਰਲੇ ਪਾਸੇ ਇੰਡੀਅਨ ਓਸ਼ਨ ਹੈ, ਪਰਲੇ ਪਾਸੇ ਜਿਹੜਾ ਹੈਗਾ ਬੇ ਆਫ ਬੰਗਾਲ, ਬੰਗਾਲ ਦੀ ਖਾੜੀ ਹੈ ਜੀ। ਜਿਹੜਾ ਸੱਜੇ ਹੱਥ ਜੈਟੀ ਦੇ ਨਾਲ ਲੱਗਿਆ ਹੋਇਆ ਸਮੁੰਦਰ, ਉਹ ਇੰਡੀਅਨ ਓਸ਼ਨ ਹੈ ਜੀ, ਤੇ ਖੱਬੇ ਹੱਥ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਦਾ ਸਾਰਾ ਹੈਗਾ ਜੀ ਬੇ ਆਫ ਬੰਗਾਲ, ਯਾਨੀ ਕਿ ਬੰਗਾਲ ਦੀ ਖਾੜੀ। ਇੰਡੀਅਨ ਓਸ਼ਨ ਦੀ ਜਿਹੜੀ ਟੈਰੀਟਰੀ ਹੈ ਉਹ ਬਹੁਤ ਵੱਡੀ ਹੈ, ਇਹ ਆਪਣਾ ਬਹੁਤ ਵੱਡਾ ਰੋਲ ਅਜਮਾਉਂਦਾ ਜੀ। ਤੇ ਵਿਸ਼ਵ ਦੇ ਜਿਹੜੇ ਸੱਤ ਸਮੁੰਦਰ ਨੇ ਬਹੁਤ ਵੱਡੇ ਵੱਡੇ, ਉਹਨਾਂ ਦੇ ਵਿੱਚੋਂ ਵੀ ਇਹਦਾ ਇੱਕ ਨਾਮ ਹੈ ਜੀ ਇੰਡੀਅਨ ਓਸ਼ਨ ਦਾ। ਪ੍ਰਸ਼ਾਂਤ ਮਹਾਸਾਗਰ, ਅੰਟਾਰਕਟਿਕ ਓਸ਼ਨ ਤੇ ਬਹੁਤ ਵੱਡੇ ਵੱਡੇ ਓਸ਼ਨਸ ਨੇ, ਉਹਨਾਂ ਦੇ ਵਿੱਚੋਂ ਵੀ ਇੰਡੀਅਨ ਓਸ਼ਨ ਵੀ ਇੱਕ ਬਹੁਤ ਵੱਡੀ ਆਪਣੀ ਅਹਿਮ ਭੂਮਿਕਾ ਨਿਭਾਉਂਦਾ ਹੈ। ਤਿਤਲੀਆਂ ਬੜੀਆਂ ਸੋਹਣੀਆਂ ਸੋਹਣੀਆਂ, ਫਲੋਰਾ ਫੋਨਾ ਬਹੁਤ ਸੋਹਣਾ ਇੱਥੇ ਦਾ। ਜੇ ਗੱਲਬਾਤ ਕਰੀਏ ਜੀ
ਕਿਹੜੀਆਂ ਕੰਟਰੀਆਂ ਲਾਈਜ਼ ਕਰਦੀਆਂ ਨੇ ਆਪਣੇ ਇੰਡੀਅਨ ਓਸ਼ਨ ਦੇ ਵਿੱਚ, ਉਹਨਾਂ ਦੇ ਵਿੱਚ ਇੱਕ ਬਹੁਤ ਜ਼ਿਆਦਾ ਟੂਰਿਸਟਿਕ ਪਲੇਸ ਜਿਹਦਾ ਨਾਮ ਹੈ ਜੀ ਮਾਲਦੀਵਸ, ਉਹ ਵੀ ਇਹਦੇ 'ਚ ਹੀ ਲਾਈ ਕਰਦੀ ਹੈ ਜੀ ਇੰਡੀਅਨ ਓਸ਼ਨ ਦੇ ਵਿੱਚ। ਮੌਰੀਤਾਨੀਆ, ਮੌਰੀਸ਼ਸ ਵੀ ਇਹਦੇ 'ਚ ਲਾਈ ਕਰਦਾ, ਮੈਡਾਗਾਸਕਰ ਇਹ ਵੀ ਇਹਦੇ 'ਚ ਲਾਈ ਕਰਦਾ। ਤੇ ਜਿਹੜਾ ਬਾਲੀ ਥਾਈਲੈਂਡ, ਗਲਫ ਆਫ ਥਾਈਲੈਂਡ ਇੱਕ ਅਲੱਗ ਹੈ, ਪਰ ਉਹਦੇ ਨਾਲ ਜਿਹੜਾ ਸਮੁੰਦਰ ਅਟੈਚਅਪ ਕਰ ਜਾਂਦਾ ਜੀ ਉਹ ਇੰਡੀਅਨ ਓਸ਼ਨ ਹੈ, ਕਿਉਂਕਿ ਇੰਡੀਅਨ ਓਸ਼ਨ ਬਹੁਤ ਵੱਡੇ ਤਾਦਾਦ 'ਚ ਫੈਲਿਆ ਹੋਇਆ ਹੈ। ਭਾਰਤ ਮਹਾਸਾਗਰ ਇਹਨੂੰ ਆਪਾਂ ਕਹਿ ਦਿੰਦੇ ਆ ਜੀ, ਜਿਹੜਾ ਸੱਜੇ ਹੱਥ ਹੈਗਾ ਬਹੁਤ ਹੀ ਵੱਡਾ ਨੀਲੇ ਪਾਣੀ ਵਾਲਾ ਐਨ ਸਾਫ ਸੁਥਰਾ। ਕੇਰਲਾ ਦੇ ਨਾਲ ਵੀ ਜਿਹੜਾ ਲੱਗਦਾ ਤਿਰੂਵਨੰਤਪੁਰਮ, ਕੰਨਿਆ ਕੁਮਾਰੀ, ਉਹ ਸਾਰਾ ਇੰਡੀਅਨ ਓਸ਼ਨ ਹੀ ਹੈ ਜੀ, ਇੰਡੀਅਨ ਓਸ਼ਨ। ਇਸ ਤੋਂ ਪਹਿਲੇ ਤੁਸੀਂ ਇੰਡੀਅਨ ਓਸ਼ਨ ਕਿੱਥੇ ਦੇਖਿਆ ਸੀਗਾ? ਯਾਦ ਕਰੋ, ਜਦੋਂ ਆਪਾਂ ਅੰਡਮਾਨ ਤੇ ਨਿਕੋਬਾਰ ਆਈਲੈਂਡਸ ਗਏ ਸੀਗੇ, ਨਿਕੋਬਾਰ ਜਦੋਂ ਆਪਾਂ ਕਰਕੇ ਆਏ ਸੀ, ਪਹਿਲੇ ਸਾਈਕਲਿਸਟ ਬਣੇ ਸੀਗੇ ਆਪਣੇ ਇੰਦਰਾ ਪੁਆਇੰਟ ਸਾਈਕਲ ਲਿਜਾਣ ਵਾਲੇ, ਉੱਥੇ ਤੁਹਾਨੂੰ ਅਸੀਂ ਦਿਖਾਇਆ ਸੀ ਜੀ Indian Indian Ocean Indira Point ਜਿੱਥੇ ਲਾਈ ਕਰਦਾ ਸੀ। ਇੱਕ ਟਾਈਮ ਤੇ ਇਸ ਰਸਤੇ ਤੇ ਵੀ ਜਿਹੜਾ ਹੈਗਾ ਆਪਣਾ ਤੂਫਾਨ ਆਇਆ ਸੀਗਾ, ਸਾਈਕਲੋਨ ਆਇਆ ਸੀਗਾ ਵਾਹਵਾ ਤਗੜਾ, ਤੇ ਚਰਚ ਵਗੈਰਾ ਸੀਗੇ, ਮੰਦਰ ਵਗੈਰਾ ਸੀਗੇ, ਸਾਰੇ ਡਿਮੋਲਿਸ਼ ਹੋ ਗਏ ਸੀਗੇ। ਇੱਥੇ ਵੀ ਬਾਹਲੀ ਵੱਡੀ ਉਹ ਸੁਨਾਮੀ ਵਰਗਾ ਹੀ ਸੀਗਾ ਕੰਮ ਇੱਥੇ ਜਿਹੜਾ ਆਇਆ ਸੀਗਾ ਕਾਫੀ ਟਾਈਮ ਪਹਿਲੇ ਜੀ। ਆਹ ਹੁਣ ਦੇਖ ਲਿਓ ਨਵਾਂ ਚਰਚ ਬਣਿਆ ਹੋਇਆ ਇੱਥੇ, ਸਾਰੇ ਡਿਮੋਲਿਸ਼ਡ ਹੋ ਗਏ ਸੀਗੇ। ਅਰਿਚਲ ਮੁਨਾਈ ਸਿੱਧਾ ਜਾ ਕੇ ਹੈ ਜੀ। ਉਹ ਸਾਹਮਣੇ ਇੱਕ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਆਪਣਾ, ਉਹਨੂੰ ਕਹਿ ਦਿੰਦੇ ਆਪਾਂ ਲਾਈਟ ਹਾਊਸ, ਉਹ ਵੀ ਹੈਗਾ ਜੀ। ਉਹ ਸੁਨਾਮੀ ਨੇ ਇੱਥੇ ਵੀ ਕਾਫੀ ਨੁਕਸਾਨ ਕਰਿਆ ਸੀਗਾ, ਕਾਫੀ ਟਾਈਮ ਪਹਿਲੇ ਆਈ ਸੀ। ਆਹ ਚਰਚ ਹੈਗੀ ਹੈ ਜੀ ਐਂਥਨੀ, ਸੈਂਟ ਐਂਥਨੀ ਚਰਚ। ਆਹ ਜੀ ਦਰਗਾਹ ਬਣਾਈ ਹੋਈ ਹੈ ਜੀ, ਇਕੱਠਾ ਇਕੱਠਾ ਹੀ ਹੈ ਕੰਮ। ਮੰਦਰ ਵੀ ਹੋਏਗਾ ਆਸੇ-ਪਾਸੇ ਕਿਤੇ। ਜਿਹੜਾ ਹੈਗਾ ਸਾਰਿਆਂ ਨੇ ਟੂਰਿਸਟਿਕ ਸਪੋਟ ਜਿਹਾ ਬਣਾਇਆ ਹੋਇਆ ਇੱਧਰ, ਸਾਰੇ ਇੱਥੇ ਰੁਕੇ ਨੇ ਖਾਣ ਪੀਣ ਦੇ ਲਈ। ਸਾਹਮਣੇ ਉਹ ਲਾਈਟ ਹਾਊਸ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਸੀਗਾ, ਪਿੱਛੇ ਸਾਰੇ ਸੁਨਾਮੀ ਤੋਂ ਜਿਹੜਾ ਹੈਗਾ ਪ੍ਰਭਾਵਿਤ ਹੋਏ ਘਰ ਨੇ। ਵਾਪਸੀ ਦਿਖਾਣਾ ਤੁਹਾਨੂੰ ਮੈਂ, ਪਹਿਲੇ ਤੁਹਾਨੂੰ ਅਰਿਚਲ ਮੁਨਾਈ ਲੈ ਜਾਵਾਂ। ਸਾਹਮਣੇ ਇੱਕ ਮੰਦਿਰ ਵੀ ਨਜ਼ਰ ਆ ਰਿਹਾ ਜੀ, ਬਹੁਤ ਸੋਹਣਾ, ਸ਼ਾਇਦ ਉਹ ਵੀ ਸੁਨਾਮੀ ਦੇ ਵਿੱਚ ਗ੍ਰਸਤ ਹੋਇਆ ਸੀਗਾ ਜੀ। ਅੱਜ ਤਾਂ ਬਾਈ ਜੀ ਹਵਾ ਸਾਡੇ ਵੱਲ ਦੀ ਵੀ ਨਹੀਂ ਹੈਗੀ, ਅੱਜ ਦੀ ਹਵਾ ਨਹੀਂ ਹੈਗੀ ਸਾਡੇ ਵੱਲ ਦੀ, ਉਹੀ ਗੱਲ ਵਾਲਾ ਹਿਸਾਬ ਹੈ ਜੀ। ਬਹੁਤ ਜ਼ੋਰ ਲਵਾਈ ਜਾਂਦੇ ਨੇ ਜੀ ਆਪਣੇ ਸਾਈਕਲ, ਬਹੁਤ ਜ਼ਿਆਦਾ ਪੈਡਲ ਮਾਰਨਾ ਪੈ ਰਿਹਾ ਜੀ, ਬਹੁਤ ਜ਼ੋਰ ਲੱਗ ਰਿਹਾ। ਗੇਅਰ ਜਮਾਂ ਘਟਾ ਤੇ ਹੈ ਪਰ ਜ਼ੋਰ ਪੂਰਾ ਵਧਾ ਤੇ ਹੈ ਜੀ, ਸਾਰੇ ਜ਼ੋਰ ਲਾਈ ਜਾਂਦੇ ਆ ਜੀ। ਐਂ ਲੱਗਦਾ ਜਿਵੇਂ ਟਾਇਰ ਪੈਂਚਰ ਹੋਣ, ਉਸ ਹਿਸਾਬ ਨਾਲ ਸਾਈਕਲ ਚੱਲ ਰਿਹਾ। ਦੇਖ ਲਓ ਜੀ, ਇਹ ਉਹ ਜਗ੍ਹਾ ਜਿੱਥੇ ਸ਼੍ਰੀ ਰਾਮ ਜੀ ਨੇ ਕਿਸੇ ਟਾਈਮ ਦੇ ਉੱਤੇ ਪੁਲ ਬਣਾਇਆ ਸੀਗਾ। ਇੱਕ ਟਾਈਮ ਤੇ ਮੇਰੀ ਦਾਦੀ ਦਾ ਸੁਪਨਾ ਸੀ, ਕਹਿੰਦੀ ਮੈਂ ਵੀ ਉੱਥੇ ਜਾਵਾਂਗੀ ਜਿੱਥੇ ਪਾਣੀ ਦੇ ਉੱਤੇ ਰਾਮ ਨਾਮ ਦੇ ਪੱਥਰ ਤੈਰਦੇ ਨੇ ਜੀ। ਅੱਜ ਅਸੀਂ ਉੱਥੇ ਹੀ ਹਾਂ, ਜਗ੍ਹਾ ਇਹ ਉਹੀ ਹੈ। ਇਸ ਤੋਂ ਅਗਾਂਹ ਵੀਹ ਪੱਚੀ ਕਿਲੋਮੀਟਰ ਦੇ ਸਾਹਮਣੇ ਜਾ ਕੇ ਆਪਾਂ ਗੱਲ ਕਰੀਏ, ਉਧਰਲੇ ਪਾਸੇ ਸ਼੍ਰੀਲੰਕਾ ਲੱਗ ਜਾਂਦਾ ਵਾ ਜੀ, ਲੰਕਾ ਜਿਹਨੂੰ ਆਪਾਂ ਕਹਿੰਦੇ ਹਾਂ। ਖੱਬੇ ਹੱਥ ਬੇ ਆਫ ਬੰਗਾਲ, ਸੱਜੇ ਹੱਥ ਆਪਣਾ ਇੰਡੀਅਨ ਓਸ਼ਨ। ਤੇ ਗੱਲਬਾਤ ਜੇ ਕਰੀਏ, ਪੂਰੇ ਸਮੁੰਦਰ ਦੋਨੋਂ ਪਾਸੇ ਹੈਗੇ ਨੇ, ਵਿਚਕਾਰ ਇੱਕ ਸੜਕ ਬਣੀ ਹੈ, ਉਹਦੇ ਵਿੱਚ ਆਪਾਂ ਸਾਈਕਲ ਚਲਾ ਰਹੇ ਹਾਂ। ਹਰੀ ਹਰੀ ਬੋਲ, ਹਰੀ ਕਿਰਪਾ। ਮੇਰੇ ਪਿੱਛੇ ਬੇ ਆਫ ਬੰਗਾਲ, ਇੱਧਰ ਵਾਲੇ ਅਗਰ ਮੇਰੇ ਪਿੱਛੇ ਜਾਓ ਤਾਂ ਇੰਡੀਅਨ ਓਸ਼ਨ। ਪਹੁੰਚ ਗਏ ਜੀ ਮੇਨ ਅਰਿਚਲ ਮੁਨਾਈ ਬੀਚ ਤੇ ਜੀ। ਬਹੁਤ ਜ਼ਿਆਦਾ ਟੂਰਿਸਟਿਕ ਏਰੀਆ। ਇੱਕ ਟਾਈਮ ਤੇ ਇੱਥੇ ਕੋਈ ਵੀ ਨਹੀਂ ਹੁੰਦਾ ਸੀਗਾ ਜੀ, ਕੋਈ ਵੀ ਨਹੀਂ ਹੁੰਦਾ ਸੀ। ਹੁਣ ਦੇਖੋ ਜੀ, ਇੰਸਟਾਗ੍ਰਾਮ ਦੀਆਂ ਰੀਲਾਂ ਨੇ ਕਿੱਥੇ ਤੱਕ ਜਿਹੜੀ ਹੈਗੀ ਗੇਮ ਪਾਤੀ ਜੀ। ਹਰ ਥਾਂ ਲੋਕ ਹੀ ਲੋਕ, ਲੋਕ ਹੀ ਲੋਕ, ਲੋਕ ਹੀ ਲੋਕ ਦੇਖਣ ਆ ਰਹੇ। ਰੀਲਾਂ ਵਾਕਈ ਪ੍ਰਭਾਵ ਪਾਉਂਦੀਆਂ ਜੀ ਟੂਰਿਜ਼ਮ ਤੇ। YouTube ਦੀਆਂ ਵੀਡੀਓਆਂ, ਰੀਲਾਂ, ਹਰੇਕ ਚੀਜ਼ ਬਹੁਤ ਜ਼ਿਆਦਾ ਪੋਟੈਂਸ਼ੀਅਲ ਰੱਖਦੀ ਹੈ ਜੀ ਆਪਣੇ ਆਪ ਦੇ ਵਿੱਚ। ਬਹੁਤ ਵੱਡੀ ਤਾਦਾਦ ਦੇ ਵਿੱਚ ਮੇਲਾ ਹੀ ਲੱਗ ਗਿਆ ਜੀ ਇੱਥੇ। ਬਹੁਤ ਤਕੜੇ ਮੇਲੇ ਲੱਗੇ ਹੋਏ ਨੇ ਤੇ ਜਿਹੜੇ ਕਸ਼ਮੀਰ ਤੋਂ ਤੁਰੇ ਸੀਗੇ ਆਪਣੇ dhanushkodi ਵੱਲ, ਕੰਨਿਆ ਕੁਮਾਰੀ ਵੱਲ, ਉਹ ਵੀ ਇੱਥੇ ਪਹੁੰਚ ਗਏ ਨੇ। ਹਾਂਜੀ, ਕਿੱਦਾਂ ਦਾ ਲੱਗ ਰਿਹਾ ਇੱਥੇ ਪਹੁੰਚ ਕੇ ਜੀ?
ਪੰਜਾਬੀ ਆ ਗਏ ਓਏ।
ਸਾਰੇ ਪਾਸੇ ਸਮੁੰਦਰ ਹੀ ਸਮੁੰਦਰ, ਸਮੁੰਦਰ ਹੀ ਸਮੁੰਦਰ ਜੀ। ਸਕਰੀਨ ਤੇ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਹੈਗਾ ਜੀ ਆਪਣਾ ਇੰਡੀਅਨ ਓਸ਼ਨ, ਉਧਰਲੇ ਪਾਸੇ ਹੈਗਾ ਜੀ ਆਪਣਾ ਬੇ ਆਫ ਬੰਗਾਲ। ਆਹ ਦੇਖੋ ਜੀ ਕਿੰਨੀ ਭੀੜ ਲੱਗੀ ਹੋਈ, ਕਿੰਨੇ ਤਾਦਾਦ 'ਚ ਲੋਕ ਨੇ ਇੱਥੇ, ਤੇ ਇੰਨੇ ਜ਼ਿਆਦਾ ਲੋਕ ਨੇ ਇੱਥੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤਕਰੀਬਨ ਹਜ਼ਾਰ ਪੰਦਰਾਂ ਸੌ ਬੰਦਾ ਤਾਂ ਹੋਊਗਾ ਘੱਟੋ ਘੱਟ ਵੀ ਜੇ ਆਪਾਂ ਗੱਲਬਾਤ ਕਰੀਏ। ਸਾਰੇ ਜਿਹੜੇ ਬੰਦੇ ਇੱਥੇ ਆਏ ਹੋਏ ਨੇ ਜੀ, ਸਾਰੇ ਟੂਰਿਸਟ ਹੀ ਨੇ। ਇੱਥੇ ਦਾ ਕੋਈ ਜਿਹੜਾ ਹੈਗਾ ਲੋਕਲ ਬੰਦਾ ਨਹੀਂ ਹੈਗਾ। ਲੋਕਲ ਬਹੁਤ ਹੀ ਘੱਟ ਨੇ ਜਿਹੜੇ ਰਾਮੇਸ਼ਵਰਮ ਧਾਮ ਦੇਖਣ ਆਉਂਦੇ ਨੇ। ਉਹਨਾਂ ਨੂੰ ਪਤਾ ਲੱਗ ਜਾਂਦਾ ਜੀ ਕਿ dhanushkodi ਹੈਗਾ ਤੇ ਫਿਰ ਉਹ dhanushkodi ਦੇਖਣ ਵੀ ਆ ਜਾਂਦੇ ਨੇ। ਅੱਜ ਤੋਂ ਜੇ ਗੱਲਬਾਤ ਕਰੀਏ ਚਾਰ ਪੰਜ ਸਾਲ ਪਹਿਲਾਂ ਇੱਥੇ ਜਿਹੜੀ ਪੋਪੂਲੇਸ਼ਨ, ਇੱਥੇ ਜਿਹੜੀ ਜਨਸੰਖਿਆ ਸੀਗੀ ਬਹੁਤ ਘੱਟ ਆਉਂਦੀ ਸੀਗੀ ਜੀ, ਤੇ ਇੱਥੇ ਜਿਹੜਾ ਸੀਗਾ ਲੋਕਾਂ ਨੂੰ ਇੰਨਾ ਨਹੀਂ ਪਤਾ ਸੀਗਾ ਇਸ ਜਗ੍ਹਾ ਦੇ ਬਾਰੇ, ਤਾਂ ਇਹ ਖਾਲੀ ਰਹਿੰਦਾ ਸੀਗਾ ਏਰੀਆ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ, ਇੱਥੇ ਜੀ ਦੁਕਾਨਾਂ ਬਣਨ ਲੱਗ ਗਈਆਂ ਤੇ ਇੱਥੇ ਜਿਹੜਾ ਹੈਗਾ ਇਹਨੂੰ ਟੂਰਿਸਟਿਕ ਸਪੋਟ ਦੇ ਵਿੱਚ ਜਿਹੜਾ ਹੈਗਾ ਕਨਵਰਟ ਕਰ ਦਿੱਤਾ ਗਿਆ ਅਰਿਚਲ ਮੁਨਾਈ ਬੀਚ ਨੂੰ ਜੀ। ਦੇਖੋ ਆ ਜਿਹੜੇ ਲੁੰਗੀਆਂ ਜਿਹੀਆਂ ਪਾ ਕੇ ਆਏ ਹੋਏ ਨੇ, ਇਹ ਵੀ ਜਿਹੜੇ ਨੇ ਆਂਧਰਾ ਤੋਂ, ਕੋਈ ਤਾਮਿਲਨਾਡੂ ਦੇ ਪਰਲੇ ਪਾਸੋਂ, ਜਿਨ੍ਹਾਂ ਨੇ ਰਾਮੇਸ਼ਵਰਮ ਕਦੀ ਨਹੀਂ ਦੇਖਿਆ ਹੁੰਦਾ, ਉੱਥੋਂ ਆਏ ਹੁੰਦੇ ਨੇ ਜੀ। ਕੋਈ ਇੱਥੇ ਦਾ ਲੋਕਲ ਨਹੀਂ ਹੈਗਾ। ਜੇ ਆਪਾਂ ਗੱਲ ਕਰੀਏ ਰਾਮੇਸ਼ਵਰਮ ਦਾ, ਲੋਕਲ ਜਿਹੜੇ ਨੇ ਉਹ ਆਪਣੀਆਂ ਦੁਕਾਨਾਂ ਸਾਂਭ ਰਹੇ ਨੇ ਇੱਥੇ, ਤੇ ਦੁਕਾਨਾਂ ਦਾ ਜਿਹੜਾ ਕੰਮ ਕਰਕੇ ਜਿਹੜੇ ਟੂਰਿਸਟ ਆ ਰਹੇ ਨੇ ਉਹਨਾਂ ਨੂੰ ਖਵਾ ਪਿਲਾ ਦਿੰਦੇ ਨੇ। ਠੰਡਾ ਠੁੰਡਾ ਜਿਹੜਾ ਹੈਗਾ ਇੱਥੇ ਦੁਕਾਨਾਂ ਤੇ ਮਿਲਦਾ ਵਾ, ਥੋੜ੍ਹੇ ਰੇਟ ਜ਼ਿਆਦਾ ਹੁੰਦੇ ਨੇ, ਪਰ ਇਹ ਹੈ ਕਿ ਦੇਖੋ ਹੁਣ ਟੂਰਿਸਟਿਕ ਟੂਰਿਸਟਿਕ ਡੈਸਟੀਨੇਸ਼ਨ ਤੇ ਇੰਨੀ ਕੁ ਤਾਂ ਮਾਰ ਝੱਲਣੀ ਪੈਂਦੀ ਹੈ ਜੀ।
ਆਹ ਦੇਖੋ ਜੀ ਬੱਚਿਆਂ ਨਾਲ ਖੇਡਾਂ, ਨਹਾ ਧੋ ਵੀ ਸਕਦੇ ਆ। ਉਧਰਲਾ ਪਾਣੀ ਜਿਹੜਾ ਹੈਗਾ ਸਾਰਾ ਸ਼ਾਂਤ ਹੈ ਜੀ, ਇੱਧਰਲਾ ਜਿਹੜਾ ਪਾਣੀ ਹੈ ਸਾਰਾ ਤੇਜ਼ ਹੈ ਜੀ, ਮਤਲਬ ਰਫ ਸੀ ਹੈ ਇੱਧਰ। ਇੱਧਰਲੇ ਪਾਸੇ ਸਾਰਾ ਸਮੁੰਦਰ ਜਿਹੜਾ ਹੈਗਾ ਉਹ ਨਾਰਮਲ ਸੀ ਹੈ, ਮਤਲਬ ਸ਼ਾਂਤ ਸੀ, ਆਪਾਂ ਕਹਿੰਦੇ ਨੇ ਸਾਇਲੈਂਟ। ਵਿਚਕਾਰ ਟਾਪੂ ਹੈ, ਆਹ ਦੇਖੋ ਜਿਹੜਾ ਦਿਖ ਰਿਹਾ ਤੁਹਾਨੂੰ ਵਿਚਕਾਰ ਟਾਪੂ ਹੈ। ਦੂਰ ਜੇ ਆਪਾਂ ਅੱਖਾਂ ਚੀਲ ਵਰਗੀਆਂ ਕਰ ਲਈਏ ਤਾਂ ਤਾਂ ਵੀ ਵੈਸੇ ਤਾਂ ਨਹੀਂ, ਚੀਲ ਵਰਗੀਆਂ ਅੱਖਾਂ ਦੇ ਨਾਲ ਹੀ ਨਜ਼ਰ ਆਊਗਾ, ਚੀਲ ਵਾਲੀਆਂ ਅੱਖਾਂ ਸਾਡੀਆਂ ਹੈਣਗੀਆਂ। ਉਧਰਲੇ ਪਾਸੇ ਸਾਰਾ ਸ਼੍ਰੀਲੰਕਾ ਵਿੱਚ, ਸ਼੍ਰੀਲੰਕਾ ਜਿਹਨੂੰ ਆਪਾਂ ਲੰਕਾ ਵੀ ਕਹਿ ਦਿੰਦੇ ਆ। ਤੇ ਇਧਰਲੇ ਪਾਸੇ ਜਿਹੜਾ ਪੈਂਦਾ ਹੈਗਾ ਆਪਣਾ ਮੰਨਾਰ ਪੈਂਦਾ ਵਾ ਸ਼੍ਰੀਲੰਕਾ ਦਾ। ਉਹ ਉੱਪਰਲੇ ਪਾਸੇ ਆਪਾਂ ਨੋਰਦਰਨ ਪਾਰਟ ਦੀ ਗੱਲ ਕਰੀਏ ਜਾਫਨਾ ਪੈਂਦਾ ਵਾ, ਕੋਲੰਬੋ ਉੱਥੇ ਦੀ ਕੈਪੀਟਲ ਹੋ ਗਈ ਜੀ। ਹੁਣ ਜਿਹੜਾ ਹੈਗਾ ਅਸੀਂ ਇੱਥੋਂ ਦੀ ਹੋਰ ਜਗ੍ਹਾਵਾਂ ਟਰੈਵਲ ਕਰਾਂਗੇ। ਇੱਧਰੋਂ ਅੱਗੇ ਕੰਨਿਆ ਕੁਮਾਰੀ ਜਾਣਾ ਹੈਗਾ, ਮੈਨੂੰ ਪੱਕਾ ਪਤਾ ਕੱਲ੍ਹ ਆਪਾਂ ਪਹੁੰਚ ਜਾਂਗੇ ਇੱਥੋਂ ਦੀ ਤਿੰਨ ਸੌ ਕਿਲੋਮੀਟਰ ਤੇ ਲਾਗੇ ਛਾਗੇ ਕੰਨਿਆ ਕੁਮਾਰੀ ਹੈਗਾ। ਤੇ ਹੁਣ ਆਪਾਂ ਅੱਜ ਹੋ ਸਕਦਾ ਰਾਤ ਨੂੰ ਵੀ ਕਾਫੀ ਸਾਈਕਲ ਚਲਾਈਏ, ਬਾਰਾਂ ਇੱਕ ਦੋ ਵਜੇ ਵੱਜ ਜਾਣਗੇ ਸਾਈਕਲ ਚਲਾਉਂਦੇ ਚਲਾਉਂਦੇ। ਇੱਕ ਘੰਟੇ ਦੇ ਵਿੱਚ ਜੇ ਵੀਹ ਕਿਲੋਮੀਟਰ ਨਿਕਲਦਾ ਵਾ ਕੋਸ਼ਿਸ਼ ਕਰਕੇ ਪੰਦਰਾਂ ਤੋਂ ਵੀਹ ਕਿਲੋਮੀਟਰ, ਤੇ ਆਪਾਂ ਕੋਸ਼ਿਸ਼ ਕਰਾਂਗੇ ਅੱਜ ਅੱਜ ਦੇ ਵਿੱਚ ਆਪਾਂ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਕੱਢ ਦਈਏ ਜੀ। ਸ਼ਾਮ ਹੁੰਦੀ ਜਾਂਦੀ ਹੈ ਤੇ ਬੰਦੇ ਵਾਪਸੀ ਦੀ ਤਿਆਰੀ ਕਰੀ ਜਾਂਦੇ ਆ। ਰਾਤ ਇੱਥੇ ਰੁਕਣਾ ਮਨਾ ਵੇ ਜੀ, ਕੋਈ ਨਹੀਂ ਰੁਕ ਸਕਦਾ ਇੱਥੇ, ਕਿਉਂਕਿ ਪਾਣੀ ਉੱਪਰ ਥੱਲੇ ਹੁੰਦਾ ਰਹਿੰਦਾ, ਤਾਂ ਕਰਕੇ ਇੱਥੇ ਜਿਹੜਾ ਹੈਗਾ ਖਤਰਾ ਵੀ ਹੈ, ਡੁੱਬ ਡੁੱਬ ਨਾ ਜਾਵੇ ਕੋਈ। ਕੋਈ ਖਤਰੇ ਵਾਲੀ ਗੱਲ ਵੈਸੇ ਤਾਂ ਹੈਗੀ ਨਹੀਂ ਹੈ, ਲਾਈਫ ਗਾਰਡ ਵਗੈਰਾ ਖੜੇ ਨੇ ਕਿਉਂਕਿ ਸਵਿਮਿੰਗ ਵਗੈਰਾ ਕਰੀ ਜਾਂਦੇ ਨੇ ਇੱਥੇ ਲੋਕ, ਪਰ ਇਹ ਹੈ ਜੀ ਹਾਦਸੇ ਦਾ ਕੁਝ ਨਹੀਂ ਪਤਾ ਹੁੰਦਾ। ਹੁਣ ਚੱਲਦੇ ਹਾਂ ਜੀ ਇੱਥੋਂ। ਦੇਖ ਲਿਆ ਜੀ ਆਪਾਂ ਉਸ ਸਥਾਨ ਨੂੰ ਵੀ, ਜਿਹੜੇ ਸਥਾਨ ਨੂੰ ਆਪਾਂ ਕਹਿ ਦਿੰਦੇ ਹਾਂ dhanushkodi. ਤੇ ਗੱਲਬਾਤ ਕਰੀਏ, ਅਸੀਂ ਉਸ ਸਥਾਨ ਤੇ ਆ ਗਏ ਜਿਹਨੂੰ ਲਾਸਟ ਬਾਰਡਰ ਕਿਹਾ ਜਾਂਦਾ ਜੀ ਇੰਡੀਆ ਦਾ। ਇਸ ਤੋਂ ਬਾਅਦ ਸਾਰਾ ਸ਼੍ਰੀਲੰਕਾ ਸ਼ੁਰੂ ਹੋ ਜਾਂਦਾ ਹੈਗਾ ਵਾ। ਬਹੁਤ ਹੀ ਸੋਹਣਾ ਇਲਾਕਾ ਤੇ ਮੈਂ ਬਿਲਕੁਲ ਡਾਊਨ ਤੇ ਖੜਾ ਹੋਇਆ, ਨਾਲ ਹੀ ਇਹਦੇ ਥੱਲੇ ਪੰਜ ਸੱਤ ਫੁੱਟ ਡੂੰਘਾ ਸਮੁੰਦਰ ਹੈ ਜੀ, ਬਹੁਤ ਹੀ ਜ਼ਿਆਦਾ ਡੂੰਘਾ ਸਮੁੰਦਰ ਹੈ ਤੇ ਨਜ਼ਾਰਾ ਆ ਰਿਹਾ ਜੀ ਇੱਥੇ ਖੜ ਕੇ। ਮੈਂ ਕਹਿੰਦਾ ਸੁਰਗਾਂ ਦੇ ਨਜ਼ਾਰੇ ਨੇ ਜੀ, ਸੁਰਗਾਂ ਦੇ ਨਜ਼ਾਰੇ। ਹਵਾ ਠੰਡੀ ਠੰਡੀ ਚੱਲੀ ਜਾਂਦੀ ਹੈ ਤੇ ਨਜ਼ਾਰੇ ਫੁੱਲ ਆਈ ਜਾਂਦੇ ਨੇ ਜੀ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਜੀ ਟਾਪੂ ਜਿਹਾ, ਇਹ ਸਾਰਾ ਪਾਣੀ ਇੱਥੋਂ ਦੀ ਡੂੰਘਾ ਨਹੀਂ ਹੈਗਾ ਤੇ ਸਾਰਾ ਦਾ ਸਾਰਾ ਜਿਹੜਾ ਏਰੀਆ ਹੈਗਾ ਵਾ ਥੋੜਾ ਉੱਚਾ ਉੱਚਾ ਜਿਹਾ ਬਣਿਆ ਹੋਇਆ, ਮਤਲਬ ਜਿੰਨਾ ਹੀ ਦੂਰ ਤੱਕ ਸ਼੍ਰੀਲੰਕਾ ਹੈਗਾ ਉਹਦੇ ਤੱਕ ਸਮੁੰਦਰ ਵੀ ਸ਼ਾਂਤ ਹੀ ਰਹਿੰਦਾ ਹੈਗਾ ਜੀ। ਉਹ ਕਿਉਂ ਰਹਿੰਦਾ ਵਾ ਤੁਹਾਨੂੰ ਮੈਂ ਦੱਸਿਆ ਸੀਗਾ ਜੀ। ਤੇ ਇੱਥੋਂ ਸ਼੍ਰੀ ਰਾਮ ਜੀ ਨੇ ਜਿਹੜਾ ਹੈਗਾ ਲੰਕਾ ਨੂੰ, ਲੰਕਾ ਦੇ ਵਿੱਚ ਆਪਣੀ ਸੈਨਾ ਲੈ ਕੇ ਜਾਣ ਵਾਸਤੇ ਜੀ ਇਹ ਪੁਲ ਬਣਾਇਆ ਸੀਗਾ। ਮੰਨਿਆ ਜਾਂਦਾ ਕਿ ਇਹਨੂੰ ਰਾਮ ਸੇਤੂ ਕਹਿੰਦੇ ਨੇ। ਤੇ ਰਾਮ ਸੇਤੂ ਜੇਕਰ ਤੁਸੀਂ ਸਪੇਸ ਤੇ ਜਦੋਂ ਤੁਸੀਂ ਗੂਗਲ ਤੇ ਦੇਖੋਗੇ ਜਾਂ ਮੈਪ ਤੇ ਦੇਖੋਗੇ ਤੁਹਾਨੂੰ ਉਹਦੇ ਉੱਪਰ ਨਾਮ ਸ਼ੋ ਕਰੇਗਾ ਜੀ ਐਡਮਸ ਬ੍ਰਿਜ, ਤੇ ਤੁਹਾਨੂੰ ਸਪੇਸ ਤੋਂ ਵੀ ਇਹ ਦਿਖਦਾ ਹੈ ਜੀ ਰਾਮ ਸੇਤੂ। ਚਲੋ ਹੁਣ ਚੱਲਦੇ ਹਾਂ ਜੀ ਇੱਥੋਂ, ਵਾਹਵਾ ਟਾਈਮ ਆਉਣ ਨੂੰ ਲੱਗ ਗਿਆ ਸੀ, ਹਵਾ ਬਹੁਤ ਕਸੂਤੀ ਚੱਲ ਰਹੀ ਸੀ ਜੀ। ਚਲੋ ਚਲੀਏ ਜੀ, ਹੁਣ ਗੇੜਾ ਵਾਪਸੀ ਵੱਲ ਨੂੰ ਪਾ ਦਿੰਨੇ ਆ ਜੀ, ਟਾਈਮ ਵੀ ਕਿਉਂਕਿ ਹੋ ਗਿਆ ਜ਼ਿਆਦਾ। ਤੇ ਹੁਣ ਧਾਮ ਦੇਖਾਂਗੇ ਤੇ ਰਾਤ ਅੱਜ ਸਾਈਕਲ ਚਲਾਵਾਂਗੇ ਜੀ।
ਚਲੋ, ਇੱਥੋਂ ਵੀਹ ਕਿਲੋਮੀਟਰ ਫਿਰ ਵਾਪਸੀ, ਵੀਹ ਨਹੀਂ ਹੁਣ ਪੱਚੀ ਹੈ। ਅਰਿਚਲ ਮੁਨਾਈ ਅੱਡ ਹੈ, dhanushkodi ਪਿੱਛੇ ਹੈ। ਵਾਹਵਾ ਲੰਬਾ ਖਿੱਚ ਲਿਆ ਜੀ ਅਸੀਂ, ਬੜੀ ਛੇਤੀ ਖਿੱਚ ਲਿਆ ਤੇ ਆਪਾਂ ਹੁਣ ਟਾਈਮ ਸਿਰ ਰਾਮੇਸ਼ਵਰਮ ਪਹੁੰਚ ਗਏ ਹਾਂ ਜੀ। ਟਾਈਮ ਟਾਈਮ ਕਿੰਨਾ ਹੋ ਗਿਆ? ਛੇ ਵੱਜ ਗਏ ਹੋਣੇ, ਸਾਢੇ ਛੇ ਹੋ ਗਏ ਆ ਜੀ। ਤੇ ਆਪਾਂ ਵੀਹ ਕਿਲੋਮੀਟਰ ਘੰਟੇ ਡੇਢ 'ਚ ਹੀ ਖਿੱਚ ਲਿਆਏ ਆ ਜੀ, ਪੱਚੀ ਕਿਲੋਮੀਟਰ ਅਰਿਚਲ ਮੁਨਾਈ ਤੋਂ ਰਾਮੇਸ਼ਵਰਮ। ਹੁਣ ਚੱਲਦੇ ਆ ਜੀ ਕੁਝ ਖਾਣ ਪੀਣ, ਫਿਰ ਦਰਸ਼ਨ ਦੀਦਾਰ ਕਰਾਂਗੇ ਜੀ ਆਪਣੇ ਅਸੀਂ ਧਾਮ ਦੇ ਜੀ, ਰਾਮੇਸ਼ਵਰਮ ਧਾਮ, ਸ਼੍ਰੀ ਰਾਮਨਾਥ ਸਵਾਮੀ ਟੈਂਪਲ। ਜੋਤਿਰਲਿੰਗ ਵੀ ਤੇ ਧਾਮ ਵੀ ਦੋਨੋਂ ਇਕੱਠੇ ਹੀ ਨੇ ਜੀ। ਸਕਰੀਨ ਤੇ ਜਿਹੜੇ ਤੁਸੀਂ ਦਰਾਵਿਡੀਅਨ ਸ਼ੈਲੀ 'ਚ ਬਣੇ ਹੋਏ ਮੰਦਿਰ ਦੇ ਦਰਸ਼ਨ ਕਰ ਰਹੇ ਹੋ, ਉਹ ਹੈ ਜੀ ਹੈ ਰਾਮਨਾਥ ਸਵਾਮੀ ਟੈਂਪਲ ਰਾਮੇਸ਼ਵਰਮ ਦੇ ਵਿੱਚ ਸਾਡਾ ਧਾਮ ਜੀ। ਧਾਮ ਗੱਲ ਕਰੀਏ ਹਿੰਦੂਜ਼ ਦਾ ਇਹ ਬਹੁਤ ਹੀ ਜ਼ਿਆਦਾ ਹੋਲੀ ਸ਼ਰਾਈਨ ਹੈ। ਤੇ ਗੱਲਬਾਤ ਕਰੀਏ ਸ਼ਿਵਜੀ ਦੇ ਬਾਰਾਂ ਜੋਤਿਰਲਿੰਗਾਂ ਦੇ ਵਿੱਚੋਂ ਇੱਕ ਜੋਤਿਰਲਿੰਗ ਜਿਹੜਾ ਹੈਗਾ ਰਾਮਨਾਥ ਸਵਾਮੀ ਜੋਤਿਰਲਿੰਗ, ਉਹ ਇੱਥੇ ਹੈ ਜੀ। ਤੇ ਰਾਮਨਾਥ ਸਵਾਮੀ ਧਾਮ ਵੀ ਇੱਥੇ ਹੈ ਜੀ। ਇਨ ਸਿੰਗਲ ਟੈਂਪਲ ਦੋਨੋਂ ਚੀਜ਼ਾਂ ਹੀ ਨੇ ਜੀ। ਆਪਾਂ ਇਸ ਟਾਈਮ ਖੜੇ ਹੋਏ ਆ ਜੀ ਉਸ ਮੰਦਿਰ ਦੇ ਬਾਹਰ, ਉਸ ਧਾਮ ਦੇ ਬਾਹਰ, ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਦੇ ਬਾਹਰ ਜਿਹੜਾ ਸਾਊਥ ਦੇ ਵਿੱਚ ਪੈਂਦਾ ਹੈ। ਪਹਿਲੇ ਦੋ ਧਾਮ ਆਪਾਂ ਕਰੇ ਬਦਰੀਨਾਥ ਧਾਮ, ਫਿਰ ਕਰਿਆ ਜੀ ਪੁਰੀ ਦੇ ਵਿੱਚ ਜਗਨਨਾਥ ਧਾਮ। ਹੁਣ ਅਸੀਂ ਇਸ ਟਾਈਮ ਮੌਜੂਦ ਹੈਗੇ ਆ ਜੀ ਰਾਮੇਸ਼ਵਰਮ ਧਾਮ ਦੇ ਵਿੱਚ, ਜਿਹਨੂੰ ਆਪਾਂ ਰਾਮਨਾਥ ਸਵਾਮੀ ਟੈਂਪਲ ਕਰ ਕਹਿ ਦਿੰਦੇ ਆ ਜੀ। ਸਾਹਮਣੇ ਵੈਸਟ ਟਾਵਰ ਐਂਟਰੈਂਸ ਹੈਗੀ ਹੈ ਤੇ ਆਪਾਂ ਇੱਥੋਂ ਦੀ ਅੰਦਰ ਜਾਵਾਂਗੇ ਜੀ। ਮੰਦਿਰ ਦਾ ਕੋਰੀਡੋਰ ਨੂੰ ਆਪਾਂ ਕਹਿ ਦਿੰਦੇ ਆ ਜੀ, ਸਭ ਤੋਂ ਵੱਡਾ ਕੋਰੀਡੋਰ ਹੈ ਜੀ ਜਿੰਨੇ ਵੀ ਮੰਦਿਰ ਨੇ ਵਰਲਡ ਦੇ ਵਿੱਚ ਉਹਨਾਂ ਦਾ। ਆਹ ਦੇਖੋ ਜੀ, ਇਹ ਕੋਰੀਡੋਰ ਹੈ ਜੀ ਇਹਦਾ, ਦੇਖ ਸਕਦੇ ਹੋ ਦੋਸਤੋ। ਆਹ ਲਓ ਜੀ, ਹਰੀ ਹਰੀ ਬੋਲ। ਇੱਥੇ ਬਾਹਰ ਤੁਸੀਂ ਦੇਖ ਸਕਦੇ ਹੋ ਜੀ ਦੁਕਾਨਾਂ ਲੱਗੀਆਂ ਹੋਈਆਂ ਨੇ ਜਿਹੜੇ ਸਮਾਨ ਵੇਚਦੇ ਨੇ। ਆਹ ਕੋਕੋਨਟ ਤੋਂ ਬਣੇ ਹੋਏ ਅੰਨਾ, made from coconut shell. Okay, price of this Anna, price? Okay, ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦੇ ਹਿਸਾਬ ਨਾਲ ਜਿਹੜੇ ਹੈਗੇ ਇਹ ਬਣੇ ਹੋਏ ਵੇਚਦੇ ਨੇ ਜੀ, ਕੋਕੋਨਟ ਸ਼ੈੱਲ ਦੇ ਨਾਲ ਜਿਹੜੇ ਬਣੇ ਹੋਏ ਨੇ। Thank you ਅੰਨਾ, ਨੰਡਰੀ। ਇੱਧਰ ਅੰਨਾ ਹੋਰੀ ਵੇਚੀ ਜਾਂਦੇ ਨੇ ਜੀ ਕੋੜੀਆਂ, ਇਹਨੂੰ ਕੋਡੀ ਵੀ ਕਹਿ ਦਿੰਦੇ ਹਾਂ ਆਪਾਂ। ਕਹਿੰਦੇ ਨਾ ਕੋੜੀ ਦੇ ਭਾਵ ਵਿਕ ਗਿਆ ਇਨਸਾਨ, ਇਹ ਉਹ ਵਾਲੀ ਕੋੜੀ ਹੁੰਦੀ ਹੈ ਜੀ। ਕੋੜੀ ਦੇ ਭਾਵ ਉਹੀ ਵਿਕਦਾ ਹੈਗਾ ਜਿਹਦੀ ਕੋਈ ਕਦਰ ਨਹੀਂ ਹੁੰਦੀ ਕਿਸੇ ਨੂੰ ਜੀ। ਇਹ ਤੁਸੀਂ ਹੁਣ ਆਪਣੀ ਸਕਰੀਨ ਤੇ ਦੇਖੋ ਜੀ, ਚਾਰੇ ਪਾਸੇ ਕੋਰੀਡੋਰ, ਇੱਕ ਕੋਰੀਡੋਰ ਇੱਧਰ ਜਾ ਰਿਹਾ ਹੈ, ਇੱਕ ਕੋਰੀਡੋਰ ਇੱਧਰ ਜਾ ਰਿਹਾ ਹੈ, ਇੱਕ ਇੱਧਰਲੇ ਪਾਸੇ ਤੇ ਇੱਕ ਇੱਧਰਲੇ ਪਾਸੇ ਜੀ। ਦੇਖ ਲਓ, ਉੱਧਰਲੇ ਪਾਸੇ ਤੁਹਾਨੂੰ ਦਰਸ਼ਨ ਹੋਣਗੇ ਜੀ ਮੰਦਿਰ ਦੇ। ਹਰੀ ਹਰੀ ਬੋਲ ਜੀ, ਹਰੀ ਹਰੀ ਬੋਲ। ਕੀ ਕਹੀਏ ਜੀ, ਕੀ ਕਹੀਏ, ਪਰਮਾਤਮਾ ਤੇਰੀ ਕੁਦਰਤ ਦਾ ਦੇਖ ਕੇ ਨਜ਼ਾਰੇ ਹੀ ਆ ਜਾਂਦੇ ਆ ਜੀ। ਇੰਨੀਆਂ ਸੋਹਣੀਆਂ ਥਾਵਾਂ ਬਣਾਤੀਆਂ ਜੀ, ਇੰਨੇ ਸੋਹਣੇ ਮੰਦਿਰ ਬਣਾਤੇ, ਮਜ਼ੇ ਹੀ ਮਜ਼ੇ, ਮਜ਼ੇ ਹੀ ਮਜ਼ੇ ਜੀ। ਇਸ ਟਾਈਮ ਅਸੀਂ ਹੈਗੇ ਆ ਜੀ ਵੈਸਟਰਨ ਕੋਰੀਡੋਰ ਦੇ ਵਿੱਚ, ਤੇ ਇਹ ਵੈਸਟਰਨ ਕੋਰੀਡੋਰ ਹੈ ਜਿਹੜਾ ਐਡਾ ਵੱਡਾ। ਇਦਾਂ ਹੀ ਚਾਰ ਕੋਰੀਡੋਰ ਅਲੱਗ-ਅਲੱਗ ਥਾਵਾਂ ਤੇ ਨੇ, ਈਸਟ, ਨਾਰਥ, ਵੈਸਟ। ਤੇ ਇਹ ਜਿਹੜਾ ਹੈਗਾ ਇਸ ਟਾਈਮ ਵੈਸਟ ਵਾਲਾ ਹੈ, ਈਸਟ, ਨਾਰਥ, ਸਾਊਥ। ਤੇ ਇਸ ਟਾਈਮ ਅਸੀਂ ਹੈਗੇ ਆ ਜੀ ਵੈਸਟ ਕੋਰੀਡੋਰ ਦੇ ਵਿੱਚ ਜੀ। ਹੈਲੋ।
ਦਰਸ਼ਨ ਦੀਦਾਰ ਕਰੋ ਜੀ, ਦਰਸ਼ਨ ਕਰੋ ਜੀ ਅੰਦਰ ਦੇ ਜੀ। ਦੇਖ ਸਕਦੇ ਹੋ ਬੜੀ ਭੀੜ ਲੱਗੀ ਹੋਈ ਹੈ ਤੇ ਟਾਈਮ ਬੰਦ ਹੋਣ ਦਾ ਹੋ ਗਿਆ ਜੀ ਮੰਦਿਰ ਦਾ। ਦਰਸ਼ਨ ਕਰੋ ਜੀ ਪਾਰਵਤੀ ਮਾਤਾ ਜੀ ਦੇ ਮੰਦਿਰ ਦੇ। ਘਰ ਆਏ ਜੀ ਅੰਦਰ ਅਸੀਂ ਦਰਸ਼ਨ ਜਿਹੜੇ ਆਪਾਂ ਦਰਸ਼ਨ ਕੀਤੇ ਉਹ ਉਸ ਲਿੰਗਮ ਦੇ ਸੀਗੇ ਜਿਹੜੇ ਲਿੰਗਮ ਬਣਾਇਆ ਸੀਗਾ ਜੀ ਆਪਣਾ ਸੀਤਾ ਮਾਤਾ ਜੀ ਨੇ, ਤੇ ਇੱਕ ਲਿੰਗਮ ਲੈ ਕੇ ਆਏ ਸੀਗੇ ਜੀ ਹਨੂਮਾਨ ਜੀ, ਉਹ ਹੈ ਵਿਸ਼ਵ ਲਿੰਗਮ। ਇਹ ਵਾਲੇ ਲਿੰਗਮ ਸੀ ਰਾਮਨਾਥ ਸਵਾਮੀ ਲਿੰਗਮ, ਕਿਉਂਕਿ ਸ਼੍ਰੀ ਰਾਮ ਦੇ ਈਸ਼ਵਰ ਨੇ ਜੀ ਸ਼੍ਰੀ ਸ਼ਿਵ ਜੀ, ਤੇ ਰਾਮ ਈਸ਼ਵਰ ਤਾਂ ਹੀ ਇਸ ਨੂੰ ਕਹਿ ਦਿੰਦੇ ਨੇ। ਦੇਖ ਲਿਆ ਜੀ ਮੰਦਿਰ ਧਾਮ, ਤੇ ਹੁਣ ਚੱਲਦੇ ਹਾਂ ਜੀ ਆਪਾਂ ਅੱਗੇ ਕੰਨਿਆ ਕੁਮਾਰੀ ਵੱਲ ਨੂੰ। ਚਾਲੇ ਪਾਣੇ ਆ, ਥੋੜ੍ਹਾ ਜਿਹਾ ਖਿੱਚ ਦਿੰਨੇ ਆ ਅੱਜ ਰਾਤ ਰਾਤ ਨੂੰ ਜਿੱਥੇ ਤੱਕ ਲਾਈਟਾਂ ਨਿਕ ਲੱਗੀਆਂ ਹੋਈਆਂ, ਤੇ ਚਾਲੀ ਪੰਜਾਹ ਚਾਲੀ ਤੀਹ ਚਾਲੀ ਕਿਲੋਮੀਟਰ ਕੱਢ ਕੇ ਅਸੀਂ ਫਿਰ ਕਿੱਥੇ ਸਟੇ ਲੈ ਲਾਂਗੇ ਜੀ।
ਸਾਈਕਲਾਂ ਲਾਤੀਆਂ ਜੀ ਅਸੀਂ ਇੱਧਰ, ਤੇ ਸਾਰਾ ਪਲਾਨ ਜਿਹੜਾ ਸੀਗਾ ਰਾਤ ਨੂੰ ਜਾਣ ਦਾ ਕੰਨਿਆ ਕੁਮਾਰੀ ਵੱਲ ਉਹ ਹੋ ਗਿਆ ਜੀ ਕੈਂਸਲ। ਤੇ ਆਪਾਂ ਰਾਤ ਫਿਰ ਟਿਕਾਣਾ ਲੱਭ ਲਿਆ ਸੀਗਾ ਗੁਰੂ ਘਰ, ਇੱਥੇ ਇੱਕ ਹੈਗਾ ਇਤਿਹਾਸਿਕ ਗੁਰੂ ਘਰ, ਤੇ ਉੱਥੇ ਆ ਕੇ ਅਸੀਂ ਆਪਾਂ ਅੱਜ ਦਾ ਸਟੇ ਕਰ ਲਿਆ। ਤੇ ਹੁਣ ਆਪਾਂ ਨਿਕਲਾਂਗੇ ਜੀ ਅੱਜ ਸਵੇਰ ਨੂੰ ਹੀ। ਹਲੇ ਟਾਈਮ ਹੈਗਾ ਸਵੇਰੇ ਚਾਰ ਵਜੇ ਦਾ, ਤੇ ਚਾਰ ਵਜੇ ਉੱਠ ਕੇ ਅਸੀਂ ਜਿਹੜਾ ਹੈਗਾ ਆਪਣੀ ਵੀਡੀਓ ਵੀਡੀਓ ਐਡਿਟ ਕਰਕੇ ਜਿਹੜੀ ਹੈਗੀ ਸਾਰੀ ਦੀ ਸਾਰੀ ਰੱਖ ਲਈ, ਥੰਬਨੇਲ ਬਣ ਕੇ ਡਨ ਹੋ ਗਿਆ ਕੰਮ। ਤੇ ਆਪਾਂ ਅੱਜ ਇੱਥੇ ਸਟੇ ਕਰ ਲਿਆ ਸੀਗਾ ਗੁਰੂ ਘਰ ਦੇ ਵਿੱਚ ਹੀ, ਰਾਮੇਸ਼ਵਰ ਦਾ ਜਿਹੜਾ ਇੱਕ ਬਹੁਤ ਹੀ ਜ਼ਿਆਦਾ ਫੇਮਸ ਤੇ ਆਪਣਾ ਇੱਕ ਇਤਿਹਾਸਿਕ ਗੁਰੂ ਘਰ ਹੈ। ਫਿਰ ਆਪਾਂ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਇੱਦਾਂ ਦੀ ਬਿਲਕੁਲ ਫਰੈਸ਼ ਤਾਜ਼ੀ ਐਪੀਸੋਡ ਦੇ ਨਾਲ ਕੱਲ੍ਹ ਨੂੰ। ਕੱਲ੍ਹ ਨੂੰ ਜਿਹੜਾ ਹੈਗਾ ਆਪਾਂ ਰਾਮੇਸ਼ਵਰਮ ਤੋਂ ਜਿਹੜਾ ਹੈਗਾ ਕੰਨਿਆ ਕੁਮਾਰੀ ਪਹੁੰਚ ਜਾਂਗੇ ਜੀ। ਇੱਦਾਂ ਹੀ ਵੀਡੀਓ ਦੇਖਦੇ ਰਿਹਾ ਕਰੋ, ਬਣੇ ਰਿਹਾ ਕਰੋ, ਆਪਣੇ ਆਂਢ ਗੁਆਂਢ ਸਾਂਝ ਤੇ ਸਾਰੇ ਪਾਸੇ ਸ਼ੇਅਰ ਕਰਦੇ ਰਿਹਾ ਕਰੋ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।
Nishu Hiker.